ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਖੇ ਸਿਧਾਣੇ ਦੀ ਇੱਕ ਵੀਡੀਓ ਦੇਖੀ, ਉਹਦੇ ਵਿੱਚ ਉਹ ਕਹਿ ਰਿਹਾ ਹੈ, ਕਹਿੰਦਾ ਸੀਆਈ ਸਟਾਫ ਜਿਹੜੀ ਪੁਲਿਸ ਹੈਗੀ ਹੈ, ਉਹ ਕਹਿੰਦੇ ਸਹੁੰ ਖਾਵੇ ਗੁਰਦੁਆਰੇ ਜਾ ਕੇ ਵੀ ਅਸੀਂ bhana sidhu ਨੂੰ ਕੁੱਟਿਆ ਨਹੀਂ। ਤੁਸੀਂ ਦੇਖੋ ਉਹਨਾਂ ਲੋਕਾਂ ਦੇ ਕਰਤੂਤ, ਹੁਣ ਇਹ ਰਾਜਨੀਤੀ ਵਾਸਤੇ ਗੁਰਦੁਆਰਿਆਂ ਵਿੱਚ ਵੀ ਜਾ ਕੇ ਅਨਾਉਂਸਮੈਂਟਾਂ ਕਰਵਾਈ ਜਾਂਦੇ ਆ, ਭਾਨੇ ਦੇ ਪਿੱਛੇ ਖੜੀਏ, ਭਾਨੇ ਨੂੰ ਰਿਹਾ ਕਰਾਉਣ ਵਾਸਤੇ ਧਰਨੇ ਲਾਈਏ, ਰੇਲਾਂ ਰੋਕੀਏ, ਇਹ ਕਰ ਰਹੇ ਨੇ ਨਾ। ਤੇ ਹੁਣ ਤੁਸੀਂ ਜਿਹੜੀ ਆਹ ਸਟੇਟਮੈਂਟ ਹੈ ਕਿ ਪੰਜਾਬ ਪੁਲਿਸ ਸਹੁੰ ਖਾਵੇ ਕਿ ਜੇ ਭਾਨੇ ਨੂੰ ਨਹੀਂ ਕੁੱਟਿਆ, ਇਹਦਾ ਮਤਲਬ ਇਹ ਹੈਗਾ, ਪਹਿਲਾਂ ਤਾਂ ਲੱਖੇ ਸਿਧਾਣੇ ਨੂੰ ਇਹ ਸ਼ਰਮ ਆਉਣੀ ਚਾਹੀਦੀ ਆ, ਸਹੁੰ ਤਾਂ ਫਿਰ ਬਾਦਲਾਂ ਨੇ ਵੀ ਖਾਧੀ ਆ, ਉਹ ਵੀ ਕਹਿੰਦੇ ਕੱਖ ਨਾ ਰਵੇ, ਅਸੀਂ ਤਾਂ ਕਹਿੰਦੇ ਬੇਅਦਬੀ ਕਰਵਾਈ ਨਹੀਂ। ਤੇ ਜੇ ਪੰਜਾਬ ਪੁਲਿਸ ਸਹੁੰ ਖਾ ਜੂ ਤੇ ਫਿਰ ਕੱਲ੍ਹ ਨੂੰ ਤੁਸੀਂ ਕਹੋਗੇ bhana sidhu ਵੀ ਸਹੁੰ ਖਾਂਦਾ ਵੀ ਮੈਂ ਤਾਂ ਫਰਾਡ ਕੀਤਾ ਨਹੀਂ, ਫਿਰ ਤੈਨੂੰ ਵੀ ਸਹੁੰ ਖਾਣੀ ਪਊ ਵੀ ਮੈਂ ਤਾਂ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਨੇ, ਫਰੌਤੀਆਂ ਲਈਆਂ ਨੇ, ਮੱਝਾਂ ਚੋਰੀ ਕੀਤੀਆਂ ਜਾਂ ਮੰਡੀਆਂ ਚੋਂ ਪੈਸੇ ਇਕੱਠੇ ਕੀਤੇ, ਗੈਂਗਸਟਰ ਬਣਾ ਕੀਤਾ, ਕਤਲ ਕੀਤੇ, ਫਿਰ ਤੂੰ ਵੀ ਕਹੇਂਗਾ ਵੀ ਸਹੁੰ ਖਾ ਕੇ ਕੰਮ ਨਿਬੜ ਜੂ। ਇਹ ਤਾਂ ਇੱਦਾਂ ਹੀ ਹੋ ਗਿਆ ਨਾ ਵੀ ਕੋਈ ਕਿੱਡਾ ਮਰਜ਼ੀ ਅਪਰਾਧ ਕਰ ਲੇ ਤੇ ਉਹ ਗੁਰਦੁਆਰੇ ਆ ਕੇ ਸਹੁੰ ਖਾ ਜੇ ਕਿ ਮੈਂ ਤਾਂ ਇਹ ਗਲਤੀ ਕੀਤੀ ਨਹੀਂ ਤੇ ਸਭ ਕੁਛ ਮਾਫ ਹੈ। ਤੁਸੀਂ ਚਾਹੁੰਦੇ ਕੀ ਹੋ? ਤੁਹਾਡਾ ਮਕਸਦ ਕੀ ਹੈ? ਵੀ ਸਹੁੰ ਤੇ ਕੰਮ ਨਿਬੜ ਜੇ। ਜੇ ਸਹੁੰ ਤੇ ਕੰਮ ਨਿਬੜਦਾ ਹੁੰਦਾ ਨਾ, ਫਿਰ ਜਿਹੜੀਆਂ ਵੱਡੀਆਂ ਵੱਡੀਆਂ ਅਦਾਲਤਾਂ ਨੇ ਤੇ ਫਿਰ ਉੱਥੇ ਜਿਹੜੇ ਕਰੋੜਾਂ ਕੇਸ ਪੈਂਡਿੰਗ ਪਏ ਨੇ ਨਾ, ਤੇ ਫਿਰ ਉਹ ਨਿਬੜ ਜਾਣੇ ਸੀ। ਅਦਾਲਤ ਹਲਕ ਵਿੱਚ ਡੰਡਾ ਦਿੰਦੀ ਹੈ ਕਿ ਆਹ ਅਪਰਾਧ ਕੀਤਾ ਕਿ ਨਹੀਂ ਕੀਤਾ। ਜੇ ਉੱਥੇ ਅਗਲਾ ਮੁੱਕਰਦਾ ਨਾ, ਉੱਥੇ ਗਵਾਹ ਪੇਸ਼ ਹੁੰਦੇ ਆ। ਅਗਲਾ ਕਹਿੰਦਾ ਆਹ ਦੇਖ, ਆਹ ਜਿਹੜਾ ਹੋਰ ਵਾਲਾ ਪਰਚਾ ਸੀ ਉਹ ਆ ਗਿਆ ਨਾ ਏਜੰਟ ਸਾਹਮਣੇ, ਉਹ ਕਹਿੰਦਾ ਜੀ ਸਭ ਕੁਛ ਇੱਦਾਂ ਹੋਇਆ ਸੀ, ਸਾਡੇ ਕੋਲੋਂ ਇੱਦਾਂ ਪੈਸੇ ਲੈਂਦੇ ਸੀ, ਸਾਹਮਣੇ ਆ ਗਿਆ ਨਾ ਸਭ ਕੁਛ। ਲੱਖੇ ਸਿਧਾਣੇ ਨੂੰ ਮੈਂ ਇੱਕ ਬੇਨਤੀ ਕਰਦਾ, ਇਹਦੀਆਂ ਜਿਹੜੀਆਂ ਭੇਡਾਂ ਨੇ, ਜਿਹੜੇ ਚਮਚੇ ਨੇ, ਉਹ ਬੜੀਆਂ ਗਾਲਾਂ ਕੱਢਦੇ ਆ। ਕੀ ਆਹ ਕੋਈ ਲੌਜਿਕ ਹੈਗਾ ਇਸ ਚੀਜ਼ ਦਾ ਜਿਹੜੀ ਕਹਤਾ ਕਿ ਪੰਜਾਬ ਪੁਲਿਸ ਸਹੁੰ ਖਾ ਜੇ? ਚਲੋ ਤੁਹਾਡੇ ਮੁਤਾਬਕ ਪੰਜਾਬ ਪੁਲਿਸ ਸਹੁੰ ਖਾ ਜਾਊਗੀ, ਤੁਸੀਂ ਜਸਟੀਫਾਈ ਕਰੋਗੇ ਵੀ ਹਾਂ ਬਿਲਕੁਲ ਸਹੀ ਹੈ। ਪੰਜਾਬ ਪੁਲਿਸ ਸਹੁੰ ਨਹੀਂ ਖਾਂਦੀ, ਪੰਜਾਬ ਪੁਲਿਸ ਤਾਂ ਪਟੇ ਮਾਰਦੀ ਹੈ, ਡੰਡਾ ਚਾੜ੍ਹਦੀ ਹੈ ਤੁਹਾਡੇ ਤੇ, ਸਹੁੰ ਖਾ ਕੇ ਨਿਬੜਨਾ। ਇਹਦਾ ਮਤਲਬ ਜੇ bhana sidhu ਦੀ ਖਾਤਰ ਪੰਜਾਬ ਪੁਲਿਸ ਸਹੁੰ ਖਾ ਜੇ ਤਾਂ ਪੰਜਾਬ ਦੇ ਲੋਕ ਯਕੀਨ ਕਰ ਲੈਣਗੇ ਵੀ ਹਾਂ ਪੁਲਿਸ ਨੇ ਗਲਤ ਨਹੀਂ ਕੀਤਾ, ਤੇ ਉਦੋਂ ਬਾਅਦ ਤੁਸੀਂ ਸਹੁੰ ਖਾਓਗੇ ਵੀ ਨਾ ਜੀ ਮੈਂ ਕਿਸੇ ਤੋਂ ਫਰੌਤੀ ਨਹੀਂ ਲਈ, ਮੈਂ ਕਿਸੇ ਏਜੰਟ ਨੂੰ ਫੋਨ ਨਹੀਂ ਕੀਤਾ, ਮੈਂ ਕਿਸੇ ਕੁੜੀ ਨੂੰ ਗਾਲਾਂ ਨਹੀਂ ਕੱਢੀਆਂ, ਫਿਰ ਤੁਹਾਡਾ ਵੀ ਕੰਮ ਇਹੀ ਹੈ ਜੋ। ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਜਿਹੜੇ ਗੁਰਦੁਆਰੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਸ਼ੁਰੂਆਤ ਹੁੰਦੇ ਨੇ ਜਾਂ ਘਰ ਘਰ ਅੰਦਰ ਧਰਮਸਾਲ ਦੀ ਤੁਸੀਂ ਗੱਲ ਕਰਦੇ ਹੋ, ਗੁਰਦੁਆਰੇ ਸਿੱਖਿਆ ਦਾ ਕੇਂਦਰ ਸੀ, ਉੱਥੇ ਇਹ ਰਾਜਨੀਤੀਆਂ ਕਰਨ ਵਾਸਤੇ ਨਹੀਂ ਗੁਰੂ ਸਾਹਿਬ ਪ੍ਰਕਾਸ਼। ਤੁਸੀਂ ਕਿੰਨੀ ਕੁ ਸ਼ਰਮ ਮੰਨਦੇ ਹੋ? ਤੁਸੀਂ ਸ਼ਰੇਆਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਅਨਾਉਂਸਮੈਂਟ ਕਰਦੇ ਹੋ ਕਿ punjab police ਨੇ ਭਾਨੇ ਨੂੰ ਬਰਫ਼ ਦੀ ਸਿੱਲੀ ਤੇ ਪਾ ਕੇ ਕੁੱਟਿਆ, ਠੰਡਾ ਪਾਣੀ ਪਾਇਆ ਗਿਆ, ਦਰਖਤ ਨਾਲ ਬੰਨ੍ਹਿਆ ਗਿਆ, ਨੂਣ ਮਿਰਚਾਂ ਪਤਾ ਨਹੀਂ ਕੀ ਕੁਛ lakha sidhana ਭੌਂਕੀ ਜਾਂਦਾ ਉਹ ਕੀਤਾ ਗਿਆ। ਤੇ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਝੂਠ ਨਹੀਂ ਬੋਲਦੇ ਕਿ ਸਭ ਕੁਝ ਹੋਇਆ? ਮੰਨ ਲਓ ਜੇ ਤੁਹਾਡਾ ਗੁਰੂ ਸਾਹਿਬ ਤੇ ਇੰਨਾ ਹੀ ਵਿਸ਼ਵਾਸ ਹੈ ਤੇ ਫਿਰ ਜੇ ਤੁਹਾਡੀ ਗੱਲ ਝੂਠ ਨਿਕਲੀ, ਫਿਰ ਤੁਸੀਂ ਕਿਸ ਬਿਹੇਵ ਤੇ ਕਹਿੰਦੇ ਹੋ ਕਿ ਅਸੀਂ ਸੱਚੇ ਹਾਂ? ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਬਚ ਜਾਓ ਇਹਨਾਂ ਲੋਕਾਂ ਤੋਂ। ਇੱਕ ਇੱਥੇ ਬੇਨਤੀ ਹੋਰ ਕਰ ਦਿੰਦਾ, ਓਨਾ ਖਤਰਾ ਸਰਕਾਰ ਤੋਂ ਨਹੀਂ ਪੰਜਾਬ ਨੂੰ ਜਿੰਨਾ ਇਹ ਹਊਆ ਬਣਾਈ ਜਾਂਦੇ ਨੇ। ਪੰਜਾਬ ਸਰਕਾਰ ਨੇ ਲੋਕਾਂ ਦੀਆਂ ਵੋਟਾਂ ਲੈ ਕੇ ਸਰਕਾਰ ਬਣਾਈ ਹੈ, ਪਰ ਜਿਹੜੇ ਆ ਸਮਾਜ ਸੇਵੀ ਕਿਸਾਨ ਜਥੇਬੰਦੀਆਂ ਵਾਲੇ, ਜਿਹੜੇ ਗੈਂਗਸਟਰ ਲੱਖੇ ਵਰਗੇ, ਭਾਨੇ ਵਰਗੇ, ਇਹਨਾਂ ਤੋਂ ਜਿੰਨਾ ਖਤਰਾ ਨਾ ਪੰਜਾਬ ਨੂੰ, ਇੰਨਾ ਕਿਸੇ ਤੋਂ ਵੀ ਨਹੀਂ ਹੋ ਸਕਦਾ। ਮੈਂ ਕਹਿੰਦਾ ਪਾਕਿਸਤਾਨ ਤੋਂ ਨਹੀਂ ਇੰਨਾ ਖਤਰਾ ਹੋ ਸਕਦਾ ਜਿੰਨਾ ਸਮਾਜ ਸੇਵੀਆਂ ਤੋਂ, ਜਥੇਬੰਦੀਆਂ ਤੋਂ, ਲੱਖੇ ਵਰਗੇ ਗੈਂਗਸਟਰਾਂ ਤੋਂ ਹੈ। ਹੁਣ ਸਿੱਧਮ ਸਿੱਧਾ ਤੁਸੀਂ ਇਹ ਜਿਹੜਾ ਇਹਨੇ ਸਟੇਟਮੈਂਟ ਦਿੱਤੀ ਹੈ, ਤੁਸੀਂ ਧਿਆਨ ਨਾਲ ਦੇਖ ਲਿਓ, ਮਤਲਬ ਵੀ ਕਿੱਡਾ ਮਰਜ਼ੀ ਬੰਦਾ ਕੋਈ ਅਪਰਾਧ ਕਰੇ ਤੇ ਬਸ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਸਹੁੰ ਖਾ ਜੇ ਵੀ ਮੈਂ ਨਿਰਦੋਸ਼ ਹਾਂ। ਇੱਕ ਬੇਨਤੀ ਕਰਾਂ, ਜਿਹੜਾ ਤੁਹਾਡਾ ਬਣਾਇਆ ਹੋਇਆ ਰੱਬ ਹੈ ਨਾ, ਜਿਸ ਜਾ ਕੇ ਤੁਸੀਂ ਮਾਫੀਆਂ ਮੰਗਦੇ ਹੋ, ਤੇ ਉਹ ਰੱਬ ਦੇ ਵੀ ਛਿੱਤਰ ਪੈਣ ਲੱਗੇ ਨੇ ਹੁਣ। ਜਿਹੜੇ ਪੁਜਾਰੀ ਨੇ ਰੱਬ ਥਾਪ ਕੇ ਰੱਖਿਆ ਸੀ ਨਾ, ਤੇ ਉਹ ਰੱਬ ਦੇ ਵੀ ਹੁਣ ਛਿੱਤਰ ਪੈਣੇ ਸ਼ੁਰੂ ਹੋ ਗਏ, ਚੇਤੇ ਰੱਖ ਲਿਓ। ਪਹਿਲੀ ਗੱਲ ਤਾਂ ਲੱਖੇ ਨੂੰ ਇੱਕ ਮੈਂ ਬੇਨਤੀ ਕਰਨੀ ਹੈ, ਹਾਲਾਂਕਿ ਬੇਨਤੀ ਨਹੀਂ ਚੈਲੰਜ ਹੀ ਹੁੰਦਾ ਕਿ ਤੂੰ ਆਪਣੀਆਂ ਇੰਟਰਵਿਊ ਦੇ ਵਿੱਚ ਇਹ ਕਿਹਾ ਹੋਇਆ ਕਿ ਮੈਂ ਪੰਜਾਬੀ ਹਾਂ, ਮੈਂ ਪੰਥਕ ਨਹੀਂ। ਹੁਣ ਪੰਥਕ ਕੀ ਹੈ ਜੀ, ਪੰਜਾਬੀ ਕੀ ਹੈ, ਇਹਦੇ ਬਾਰੇ ਕੀ ਮਤਲਬ ਹੈ? ਤੇ ਹੁਣ ਤੂੰ ਪੱਗਾਂ ਬੰਨ੍ਹ ਬੰਨ੍ਹ ਕੇ ਗੁਰਦੁਆਰੇ ਵਿੱਚ ਜਾ ਕੇ ਅਨਾਉਂਸਮੈਂਟਾਂ ਕਰਾਉਣਾ, ਮਤਲਬ ਤੁਹਾਡੀ ਜਿਹੜੀ ਮਨਸ਼ਾ ਹੈਗੀ ਆ, ਲੋਕਾਂ ਨੂੰ ਸਾਫ਼ ਪਤਾ ਲੱਗ ਗਿਆ ਕਿ ਤੁਸੀਂ ਰਾਜਨੀਤੀ ਵਾਸਤੇ ਇਹ ਧਰਮ ਨੂੰ ਵਿਚਾਲੇ ਘਸੋੜ ਕੇ, ਪਹਿਲਾਂ ਬਾਦਲਾਂ ਨੇ ਵੀ ਇਹੀ ਕੀਤਾ ਹੈ, ਤੁਸੀਂ ਬਾਦਲਾਂ ਦੇ ਪਿੱਛੇ ਪਏ ਫਿਰਦੇ ਸੀ ਤੇ ਹੁਣ ਤੁਸੀਂ ਇਹ ਕੰਮ ਕਰ ਰਹੇ ਹੋ। ਜਾਣੀ ਕਿ ਸਹੁੰ ਤੇ ਤੁਹਾਨੂੰ ਯਕੀਨ ਹੈ, ਤੁਹਾਨੂੰ ਸਹੁੰ ਤੇ ਯਕੀਨ ਹੈ ਵੀ ਪੁਲਿਸ ਜੇ ਸਹੁੰ ਖਾ ਜੇ ਤਾਂ ਅਸੀਂ ਯਕੀਨ ਕਰ ਲਾਂਗੇ, ਫਿਰ ਪੰਜਾਬ ਦੇ ਲੋਕ ਯਕੀਨ ਕਰ ਲੈਣਗੇ। ਉਦੋਂ ਬਾਅਦ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ, bhana sidhu ਤੇ ਇਲਜ਼ਾਮ ਲੱਗੇ ਨੇ, ਫਿਰ ਤੁਹਾਨੂੰ ਵੀ ਕਹਿ ਦਿਆਂਗੇ ਵੀ ਹਾਂ ਤੁਸੀਂ ਸਹੁੰ ਖਾ ਜਾਓ, ਤੁਹਾਨੂੰ ਕਲੀਨ ਚਿੱਟ ਮਿਲ ਜੂ। ਤੁਹਾਡੀ ਮਨਸ਼ਾ ਇਹੀ ਹੈ ਨਾ ਵੀ ਪੰਜਾਬ ਦੇ ਲੋਕ ਸਾਡੀ ਜਿਹੜੀ ਗੁੰਡਾਗਰਦੀ ਕੀਤੀ ਹੈ ਉਹ ਮਾਫ ਕਰ ਦੇਣ। ਇਹ ਕਦੇ ਨਹੀਂ ਹੋ ਸਕਦਾ। ਜਿਹੜੇ ਬੰਦੇ ਵੀ ਧਰਮ ਦੇ ਨਾਲ ਜੁੜੇ ਹੋਏ ਨੇ, ਸ਼ਰਧਾ ਰੱਖਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਗੁਰੂ ਸਾਹਿਬ ਦੀ ਹਜ਼ੂਰੀ ਜਾਂ ਧਰਮ ਇਹਨਾਂ ਕੰਮਾਂ ਵਾਸਤੇ ਨਹੀਂ ਹੈਗਾ। ਰਾਜਨੀਤੀ ਕਰਨੀ ਹੈ ਖੁੱਲ੍ਹ ਕੇ ਕਰੋ, ਧਰਮ ਨੂੰ ਵਿਚਾਲੇ ਘਸੋੜ ਕੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਨਾ ਬਣਾਓ। ਮੈਂ ਇੱਕ ਬੇਨਤੀ ਹੋਰ ਕਰਕੇ ਸਮਾਪਤੀ ਕਰ ਦਿੰਦਾ, ਜਿਹੜੇ ਬੰਦੇ ਇਹਨਾਂ ਦੇ ਪਿੱਛੇ ਲੱਗ ਕੇ ਤੁਰੇ ਹੋਏ ਨੇ, ਸੰਗਰੂਰ ਸੀਟ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਕਿਆਸ ਰਾਈਆਂ ਲਾਉਣੀਆਂ ਸ਼ੁਰੂ ਕਰਤੀਆਂ ਕਿ bhana sidhu ਨੂੰ MP ਬਣਾਉਣਾ ਹੈ।
ਇਹ ਕਿਆਸਰਾਈਆਂ ਲੱਗ ਰਹੀਆਂ ਨੇ। ਕੀ ਜਿਹੜਾ ਤੁਹਾਡਾ ਬੁੱਢਾ ਬਾਪੂ ਸਿਮਰਨਜੀਤ ਮਾਨ ਫਿਰਦਾ ਹੈ ਤੁਹਾਡਾ ਸ਼ਿਕਾਰ ਕਰਨ ਵਾਸਤੇ, ਉਹ ਸਹਿਮਤ ਹੋ ਜਾਊਗਾ? ਉਹ ਮੰਨ ਜਾਊਗਾ? ਸਿਮਰਨਜੀਤ ਮਾਨ ਕਹਿ ਸਕਦਾ ਕਿ ਇੱਥੋਂ ਐਮਪੀ ਦੀ ਚੋਣ bhana sidhu ਲੜੇ? ਕਹਿ ਸਕਦਾ? ਬਿਲਕੁਲ ਨਹੀਂ। ਤੁਸੀਂ ਮੀਟਿੰਗ ਤਾਂ ਕਰਕੇ ਦੇਖੋ ਉਹਦੇ ਨਾਲ ਕੀ ਹੁੰਦਾ। ਜਾਣੀ ਕਿ ਤੁਸੀਂ ਕੁੱਲ ਮਿਲਾ ਕੇ ਇਹ ਕਹਿ ਲਓ ਕਿ ਬੇਸ਼ਰਮੀ ਧਾਰੀ ਹੈ। ਤੁਸੀਂ ਬੇਸ਼ਰਮੀ ਦੀਆਂ ਹੱਦ ਬੰਨਾ ਸਭ ਕੁਝ ਟੱਪ ਚੁੱਕੇ ਹੋ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹਨਾਂ ਠੱਗਾਂ ਤੋਂ, ਗੈਂਗਸਟਰਾਂ ਤੋਂ, ਇਹਨਾਂ ਫਿਰੌਤੀਆਂ ਮੰਗਣ ਵਾਲਿਆਂ ਤੋਂ, ਆਹ ਜਿਹੜੇ ਭਾਨੇ ਵਰਗੇ, ਲੱਖੇ ਵਰਗੇ ਨੇ, ਬਚਾ ਲਓ ਆਪਣੇ ਆਪ ਨੂੰ, ਨਹੀਂ ਇਹ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਨੇ। ਜੇ ਹੁਣ ਨਾ ਸੰਭਲੇ ਨਾ, ਮੁੜ ਕੇ ਨਹੀਂ ਸੰਭਲ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।